ਪੰਜਾਬ BJP ਦੇ ਸੂਬਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਕਰਨਗੇ ਕਾਂਗਰਸ ਵਿੱਚ ਵਾਪਸੀ। ਸੁਨੀਲ ਕੁਮਾਰ ਜਾਖੜ BJP ਨੂੰ ਕਹਿਣਗੇ ਅਲਵਿਦਾ। ਜੋ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਸੁਨੀਲ ਕੁਮਾਰ ਜਾਖੜ ਦੀ ਗੈਰ ਹਾਜ਼ਰੀ ਚਰਚਾ ਦਾ ਵਿਸ਼ਾ ਬਣੀ ਹੈ। ਰਵਨੀਤ ਬਿੱਟੂ BJP ਦੇ ਵਿੱਚ ਮੁੱਖ ਚਿਹਰਾ ਸਾਬਤ ਹੋ ਰਹੇ ਨੇ ਔਰ ਸੁਨੀਲ ਕੁਮਾਰ ਜਾਖੜ ਨੂੰ ਪਿੱਛੇ ਕਰਦੇ ਜਾ ਰਹੇ ਨੇ। ਜੋ BJP ਦੇ ਵਿੱਚ ਸੁਨੀਲ ਕੁਮਾਰ ਜਾਖੜ ਜਿਸ ਦੀ ਛੁੱਟੀ ਹੋ ਸਕਦੀ ਹੈ ਔਰ ਕਾਂਗਰਸ ਵਿੱਚ ਵਾਪਸ ਜਾ ਸਕਦੇ ਨੇ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸੂਬਾ ਪ੍ਰਧਾਨ ਸੁਨੀਲ ਕੁਮਾਰ ਜਾਖੜ BJP ਵਿੱਚ ਨਾਰਾਜ਼ ਚੱਲ ਰਹੇ ਨੇ, ਜਦੋਂ ਦਾ ਉਹਨਾਂ ਨੂੰ ਜਿਹੜਾ ਕਿ ਉਹਨਾਂ ਦੇ ਬਰਾਬਰ ਅਸ਼ਵਨੀ ਸ਼ਰਮਾ ਨੂੰ ਕਾਰਜਕਾਰੀ ਪ੍ਰਧਾਨ ਲਾਇਆ, ਉਦੋਂ ਤੋਂ ਬਾਅਦ ਸੁਨੀਲ ਕੁਮਾਰ ਜਾਖੜ ਦੀ BJP ਦੇ ਵਿੱਚ ਕਾਰਗੁਜ਼ਾਰੀ ਕੁਝ ਠੀਕ ਨਹੀਂ ਚੱਲ ਰਹੀ। ਸੁਨੀਲ ਕੁਮਾਰ ਜਾਖੜ ਸੂਬਾ ਪ੍ਰਧਾਨ ਜ਼ਰੂਰ ਨੇ, ਪਰ ਉਹਨਾਂ ਤੋਂ ਕੋਈ ਪੁੱਛ ਪ੍ਰਤੀਤ ਨਹੀਂ ਹੋ ਰਹੀ, ਕੋਈ ਉਹਨਾਂ ਤੋਂ ਸਲਾਹ ਨਹੀਂ ਲਈ ਜਾਂਦੀ, ਕੋਈ ਉਹਨਾਂ ਨੂੰ ਜ਼ਿੰਮੇਵਾਰੀ ਨਹੀਂ ਦਿੱਤੀ ਗਈ। ਜਦੋਂ ਤਰਨਤਾਰਨ ਦੀ ਜਿਮਨੀ ਚੋਣ ਹੋਣੀ ਸੀ, ਉਸ ਸਮੇਂ ਜੋ ਉਮੀਦਵਾਰ ਐਲਾਨਿਆ ਗਿਆ, ਸੁਨੀਲ ਕੁਮਾਰ ਜਾਖੜ ਨੂੰ ਉਸ ਦੇ ਬਾਰੇ ਨਹੀਂ ਪੁੱਛਿਆ ਗਿਆ। ਕਾਰਜਕਾਰੀ ਪ੍ਰਧਾਨ ਜਾ ਕੇ ਹਾਈ ਕਮਾਨ ਨਾਲ ਮੀਟਿੰਗ ਕਰਦਾ ਹੈ ਤੇ ਉਮੀਦਵਾਰ ਉਤਾਰ ਦਿੰਦਾ ਹੈ। ਸੋ ਉਦੋਂ ਤੋਂ ਲੈ ਕੇ ਸੁਨੀਲ ਕੁਮਾਰ ਜਾਖੜ ਨੇ ਬਿਲਕੁਲ ਚੁੱਪ ਧਾਰੀ ਹੋਈ ਹੈ। ਸੁਨੀਲ ਕੁਮਾਰ ਜਾਖੜ ਬੈਕ ਫੁੱਟ ਤੇ ਹੋ ਕੇ ਬੈਠੇ ਹੋਏ ਨੇ। ਜੋ ਅੱਜ ਸੁਨੀਲ ਕੁਮਾਰ ਜਾਖੜ ਦੇ ਬਾਰੇ ਚਰਚਾ ਹੋਈ ਹੈ ਕਿ ਸੁਨੀਲ ਕੁਮਾਰ ਜਾਖੜ BJP ਵਿੱਚ ਰਹਿਣਗੇ ਜਾਂ BJP ਨੂੰ ਅਲਵਿਦਾ ਕਹਿ ਜਾਣਗੇ, ਕਿਉਂਕਿ ਦੂਸਰੇ ਪਾਸੇ ਕਾਂਗਰਸ ਦੇ ਵਿੱਚ ਬਹੁਤ ਵੱਡਾ ਚਿਹਰਾ ਸੀ ਸੁਨੀਲ ਕੁਮਾਰ ਜਾਖੜ। ਕਾਂਗਰਸ ਦੇ ਹਾਈ ਕਮਾਂਡ ਦੇ ਵਿੱਚ ਸੁਨੀਲ ਕੁਮਾਰ ਜਾਖੜ ਦੀ ਪੂਰੀ ਪੈਂਠ ਸੀ, ਪੰਜਾਬ ਦੇ ਵਿੱਚ ਵੀ ਪੂਰਾ ਉਸਦਾ ਟੌਰ ਸੀ, ਪਰ ਪਿਛਲੇ ਜਦੋਂ BJP ਸ਼ਾਮਲ ਹੋਏ ਨੇ ਤਾਂ ਉਦੋਂ ਤੋਂ ਲੈ ਕੇ ਉਹਨਾਂ ਦਾ ਜਿਹੜਾ ਰੁਤਬਾ ਹੈ ਪੰਜਾਬ ਦੇ ਵਿੱਚ, ਉਹ ਕਿਤੇ ਰਵਨੀਤ ਬਿੱਟੂ ਦੇ ਬਰਾਬਰ ਤੋਂ ਵੀ ਥੱਲੇ ਚਲਾ ਗਿਆ। ਰਵਨੀਤ ਬਿੱਟੂ ਜਿਹੜੇ ਰੇਲ ਰਾਜ ਮੰਤਰੀ ਬਣ ਜਾਂਦੇ ਨੇ ਤੇ ਸੁਨੀਲ ਕੁਮਾਰ ਜਾਖੜ ਨੂੰ ਕੋਈ ਵੀ ਅਹੁਦਾ ਨਹੀਂ ਦਿੱਤਾ ਜਾਂਦਾ, ਸਿਰਫ ਸੂਬਾ ਪ੍ਰਧਾਨ ਬਣਾਇਆ ਜਾਂਦਾ ਹੈ ਔਰ ਸੂਬਾ ਪ੍ਰਧਾਨ ਵੀ ਉਹ ਬਣਾਇਆ ਜਾਂਦਾ ਜਿਸ ਦੀ ਪੁੱਛ ਪ੍ਰਤੀਤ ਹੀ ਨਹੀਂ ਹੁੰਦੀ। ਸੂਬਾ ਪ੍ਰਧਾਨ ਹੋਣ ਦੇ ਨਾਤੇ ਵੀ ਉਹਨਾਂ ਨੂੰ ਕੋਈ ਪੁੱਛਦਾ ਨਹੀਂ, ਭਾਵੇਂ ਉਹ ਤਰਨਤਾਰਨ ਦੀ ਜਿਮਨੀ ਚੋਣ ਹੋਵੇ ਜਾਂ ਇਸ ਤੋਂ ਪਹਿਲਾਂ ਦੀਆਂ ਜਿਮਨੀ ਚੋਣਾਂ ਹੋਣ, ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਹੋਵੇ, ਉੱਥੇ ਵੀ ਸੁਨੀਲ ਕੁਮਾਰ ਜਾਖੜ ਦੀ ਜਿਹੜੀ ਹੈ ਉਹ ਕੋਈ ਪੁੱਛ ਪ੍ਰਤੀਤ ਨਹੀਂ ਹੋਈ। ਸੋ ਹੁਣ ਚਰਚਾ ਇਹ ਕਿ ਸੁਨੀਲ ਕੁਮਾਰ ਜਾਖੜ BJP ਨੂੰ ਅਲਵਿਦਾ ਕਹਿ ਦੇਣਗੇ। ਜੇਕਰ ਰਾਜਨੀਤੀ ਵਿੱਚ ਉਹਨਾਂ ਨੇ ਰਹਿਣਾ ਤਾਂ ਫਿਰ BJP ਦੇ ਵਿੱਚ ਉਹਨਾਂ ਦਾ ਕੋਈ ਰੁਤਬਾ ਨਹੀਂ ਰਹੇਗਾ। ਉਹਨਾਂ ਨੇ ਪਿਛਲੇ ਜੋ ਸਾਲ ਹੀ ਆਪਣਾ ਅਸਤੀਫਾ ਦੇ ਦਿੱਤਾ ਸੀ, ਜਦੋਂ ਪ੍ਰਧਾਨ ਮੰਤਰੀ ਜੀ ਚੰਡੀਗੜ੍ਹ ਮੋਹਾਲੀ ਏਅਰਪੋਰਟ 'ਤੇ ਉਤਰੇ ਸੀ ਤਾਂ ਉਸ ਸਮੇਂ ਜੋ ਸੁਨੀਲ ਕੁਮਾਰ ਜਾਖੜ ਨੇ ਆਪਣਾ ਅਸਤੀਫਾ ਦਿੱਤਾ ਸੀ, ਪਰ ਉਹਨਾਂ ਨੂੰ ਉਹ ਅਸਤੀਫਾ ਉਹਨਾਂ ਦਾ ਮਨਜ਼ੂਰ ਨਹੀਂ ਕੀਤਾ ਜਾਂਦਾ ਔਰ ਉਸ ਨੂੰ ਫਿਰ ਪ੍ਰਧਾਨ ਲਾਇਆ ਗਿਆ ਸੀ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੇ ਵੋਟ ਫੀਸਦੀ ਜਿਹੜੀ BJP ਦੀ ਵਧਾਈ ਸੀ ਅਠਾਰਾਂ ਪਰਸੈਂਟ, ਛੇ ਤੋਂ ਲੈ ਕੇ ਅਠਾਰਾਂ ਤੱਕ ਲੈ ਗਏ ਸੀਗੇ, ਜਿਹੜੀ ਕਿ ਪਹਿਲਾਂ BJP ਨੂੰ ਸਿਰਫ ਛੇ ਪਰਸੈਂਟ ਵੋਟ ਹੀ ਪੈਂਦੀ ਸੀਗੀ ਔਰ ਸਿੱਧਾ ਬਾਰਾਂ ਪਰਸੈਂਟ ਉਹਨਾਂ ਨੇ ਜਿਹੜੀ ਵੋਟ ਵਧਾ ਦਿੱਤੀ, ਜਿਸ ਕਰਕੇ BJP ਨੇ ਸੁਨੀਲ ਕੁਮਾਰ ਜਾਖੜ ਦੇ ਉੱਪਰ ਉਹਨਾਂ ਨੂੰ ਸੂਬਾ ਪ੍ਰਧਾਨ ਬਣਾਈ ਰੱਖਣ ਦਾ ਜਿਹੜਾ ਕਿ ਉਹ ਬਿਲਕੁਲ ਆਪਣੇ ਵੱਲੋਂ ਤਿਆਰੀ ਰੱਖੀ, ਆਪਣੇ ਵੱਲੋਂ ਉਹਨਾਂ ਨੇ ਸੂਬਾ ਪ੍ਰਧਾਨ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ, ਪਰ ਖੁਦ ਸੁਨੀਲ ਕੁਮਾਰ ਜਾਖੜ ਜਿਹੜੇ ਪਿੱਛੇ ਹੋ ਗਏ ਨੇ। ਖੁਦ ਸੁਨੀਲ ਕੁਮਾਰ ਜਾਖੜ BJP ਤੋਂ ਜਿਹੜੇ ਬੈਕਫੁੱਟ 'ਤੇ ਚਲੇ ਗਏ ਨੇ ਅਸ਼ਵਨੀ ਸ਼ਰਮਾ ਦੇ ਪ੍ਰਧਾਨ ਬਣਨ ਤੋਂ ਬਾਅਦ। ਸੋ ਹੁਣ ਰਵਨੀਤ ਬਿੱਟੂ ਨੇ ਵੀ BJP ਦੇ ਵਿੱਚ ਹੁੰਦਿਆਂ ਹੋਇਆਂ ਸੁਨੀਲ ਕੁਮਾਰ ਜਾਖੜ ਨੂੰ ਪਛਾੜ ਦਿੱਤਾ ਹੈ। ਖੁਦ ਪ੍ਰੋਜੈਕਟ ਲਿਆ ਰਹੇ ਨੇ ਪੰਜਾਬ ਦੇ ਵਿੱਚ ਔਰ ਖੁਦ ਉਹ ਚੋਣ ਕਮਾਨ ਸੰਭਾਲਦੇ ਨੇ। ਜਿੱਥੇ ਵੀ ਉਪ ਚੋਣ ਹੁੰਦੀ ਜਾਂ ਕੋਈ ਹੋਰ, ਉਹ ਆਪਣੇ ਆਪ ਨੂੰ ਜਿਹੜਾ ਕਿ BJP 'ਚ ਸਭ ਤੋਂ ਅੱਗੇ ਲੈ ਕੇ ਚਲੇ ਗਏ ਨੇ। ਸੋ ਸੁਨੀਲ ਕੁਮਾਰ ਜਾਖੜ ਦੀ ਹੁਣ ਜਿਹੜੀ ਪੁੱਛ ਪ੍ਰਤੀਤ ਨਾ ਹੋਣ ਕਰਕੇ ਜੋ ਚਰਚਾਵਾਂ ਨੇ ਕਿ ਸੁਨੀਲ ਕੁਮਾਰ ਜਾਖੜ BJP ਨੂੰ ਅਲਵਿਦਾ ਕਹਿ ਦੇਣਗੇ ਔਰ ਉਹ ਕਾਂਗਰਸ ਪਾਰਟੀ 'ਚ ਵਾਪਸ ਕਰ ਜਾਣਗੇ ਜਾਂ ਅਕਾਲੀ ਦਲ ਵਿੱਚ ਚਲੇ ਜਾਣਗੇ, ਜਦੋਂ ਕਿ ਇਸ ਤੋਂ ਪਹਿਲਾਂ ਸੁਨੀਲ ਕੁਮਾਰ ਜਾਖੜ ਨੇ BJP ਤੇ ਅਕਾਲੀ ਦਲ ਦੇ ਗੱਠਜੋੜ ਦੇ ਬਾਰੇ ਵੀ ਆਪਣੇ ਵੱਲੋਂ ਬਿਆਨ ਦਿੱਤਾ ਸੀ ਕਿ ਅਕਾਲੀ ਭਾਜਪਾ ਦਾ ਗੱਠਜੋੜ ਹੋਵੇ ਤਾਂ ਪੰਜਾਬ ਦੇ ਵਿੱਚ ਸਰਕਾਰ ਬਣ ਸਕਦੀ ਹੈ। ਸੁਨੀਲ ਕੁਮਾਰ ਜਾਖੜ ਖੁਦ ਵੀ ਇਹ ਮਹਿਸੂਸ ਕਰ ਰਹੇ ਹੋਣ ਕਿ ਜੇਕਰ ਅਕਾਲੀ ਭਾਜਪਾ ਗੱਠਜੋੜ ਨਹੀਂ ਹੁੰਦਾ ਤਾਂ ਫਿਰ BJP ਲਈ ਪੰਜਾਬ ਵਿੱਚ ਸਰਕਾਰ ਬਣਾਉਣਾ ਬਹੁਤ ਔਖਾ ਹੈ, ਕਿਉਂਕਿ BJP ਦੇ ਪ੍ਰਤੀ ਅਜੇ ਵੀ ਪਿੰਡਾਂ ਦੇ ਵਿੱਚ ਜਿਹੜਾ ਕਿ ਇੰਨਾ ਜਿਹੜੀ ਉਹ ਵੋਟ ਫੀਸਦੀ ਨਹੀਂ ਹੈਗੀ। ਪਿੰਡਾਂ ਦੇ ਲੋਕ ਅੱਜ ਵੀ BJP ਦੇ ਪ੍ਰਤੀ ਓਨੇ ਜਿਹੜਾ ਨਹੀਂ ਚਾਹੁੰਦੇ, ਜਿਸ ਤਰ੍ਹਾਂ ਕਿਸਾਨੀ ਅੰਦੋਲਨ ਨੂੰ ਲੈ ਕੇ BJP ਦੇ ਖਿਲਾਫ ਹੋਇਆ ਸੀਗਾ। ਸੋ BJP ਨੂੰ ਜਿਹੜਾ ਇਹ ਕਿਤੇ ਨਾ ਕਿਤੇ ਬਹੁਤ ਵੱਡਾ ਝਟਕਾ ਲੱਗ ਸਕਦਾ ਹੈ ਸੁਨੀਲ ਕੁਮਾਰ ਜਾਖੜ ਦੇ ਰੂਪ ਵਿੱਚ।